ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਤੇ ਸਭ ਤੋਂ ਪਹਿਲਾਂ ਅੱਜ ਚੱਲੇ ਆਪਾਂ ਆਪਣੀ ਗੱਡੀ ਧੋਣ ਵਾਸਤੇ। ਦੇਖੋ ਕਾਰ ਦਾ ਹਾਲ ਦੇਖੋ ਮਿੱਤਰੋ ਕਿਦਾਂ ਦੇ ਹੋਏ ਹੋਏ ਆ। ਬਹੁਤ ਦਿਨ ਹੋ ਗਏ ਆ ਕਾਰ ਨੂੰ ਧੋਣ ਦਾ ਆਪਣਾ ਸਮਾਂ ਹੀ ਲੱਗਿਆ ਹੈਗਾ। ਕਦੇ ਕੰਮ ਕਰ ਕਰਕੇ ਸਮਾਂ ਲੱਗਦਾ ਸੀਗਾ ਤੇ ਕਦੇ ਮਾੜੇ ਮੋਟੇ ਚਾਰ ਛਿੱਟਾ ਮੀਂਹ ਆ ਜਾਂਦੇ ਸੀਗਾ ਤਾਂ ਨਹੀਂ ਸਮਾਂ ਲੱਗਦਾ। ਆਪਾਂ ਜਾਣਾ ਹੈ ਤੇ ਤੁਹਾਨੂੰ ਆਪਾਂ ਉੱਥੇ ਲੈ ਕੇ ਚੱਲਾਂਗੇ। ਤੇ ਫਿਲਹਾਲ ਪਹਿਲਾਂ ਆਪਾਂ ਇੱਕ ਵਾਰ ਆਪਣੀ ਗੱਡੀ ਧਵਾ ਲਈਏ, ਆਪਣੇ ਕੰਮ ਕਾਰ ਸਟਾਰਟ ਕਰ ਲਈਏ। ਉਸ ਤੋਂ ਬਾਅਦ ਫਿਰ ਜਿੱਦਾਂ ਦਾ ਦਿਨ ਹੋਊਗਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਰੋਜ਼ ਦੀ ਤਰ੍ਹਾਂ। ਪਹੁੰਚ ਗਏ ਮਿੱਤਰੋ ਆਪਾਂ ਆਪ ਤੋਂ ਲਵਾਜੋ ਦੇ ਗੱਡੀ ਧੋਣ ਵਾਸਤੇ ਆਪਣੀ। ਅੱਜ ਗੱਡੀ ਕੋਈ ਨਹੀਂ ਹੈਗੀ, ਦੇਖੋ ਆ ਵੀ ਸਾਰੀ ਵਿਹਲੀ ਪਈ ਪਾਰਕਿੰਗ ਇੱਥੇ, ਨਹੀਂ ਤਾਂ ਗੱਡੀਆਂ ਭਰੀਆਂ ਹੁੰਦੀਆਂ। ਜਿਹੜੇ ਗੱਡੀ ਧੋ ਰਹੇ ਆ ਮੁੰਡੇ ਆਪਣੀ ਆਪ ਗੱਡੀ ਧੋ ਰਹੇ ਆ ਅੱਜ, ਮਤਲਬ ਆਪਣਾ ਨੰਬਰ ਬਸ ਲੱਗਿਆ ਸਮਝੋ। ਫਾਈਨਲੀ ਦੋਸਤੋ ਆਪਣੀ ਕਾਰ ਧੋ ਕੇ ਰੈਡੀ ਹੋ ਗਈ ਆ। ਦੇਖੋ ਇਧਰ ਬਾਹਰ ਮੁੰਡਾ ਕੱਪੜਾ ਕੁਪੜਾ ਮਾਰ ਕੇ ਸੁਕਾ ਰਿਹਾ ਹੈ। ਤੇ ਬਾਕੀ ਮੈਂ ਤੁਹਾਨੂੰ ਦੱਸਦਾ, ਜਿਹੜੇ ਆਪਣੇ ਨਾ ਵੀਰ ਆਪਣੇ Vlog ਇਟਲੀ ਤੋਂ ਦੇਖਦੇ ਆ ਉਹਨਾਂ ਨਾਲ ਆਪਾਂ ਗੱਲ ਕਰਦੇ ਆ। ਸਾਡੇ ਉਰੇ ਮਤਲਬ ਵੱਡੀ ਗੱਡੀ ਨੂੰ ਧੋਣ ਦੇ ਪੰਦਰਾਂ ਯੂਰੋ ਨੇ, ਪੰਦਰਾਂ ਯੂਰੋ। ਤੇ ਤੁਹਾਡੇ ਆਪਣੇ ਆਪਣੇ ਸ਼ਹਿਰਾਂ ਦਾ ਵੱਖ-ਵੱਖ ਰੇਟ ਹੁੰਦਾ ਹੈ ਤੇ ਕਿਹਦੇ ਸ਼ਹਿਰ ਦੇ ਵਿੱਚ ਕਿੰਨੀ ਗੱਡੀ ਧੋਤੀ ਜਾਂਦੀ ਹੈ ਨਾ, ਉਹ ਕਮੈਂਟ ਜ਼ਰੂਰ ਕਰਿਓ। ਤੇ ਇਹ ਵਾਲਾ ਕੰਮ ਵੀ ਬੈਸਟ ਕੰਮ ਹੈ, ਰੋਮ ਦੇ ਵਿੱਚ ਆਪਣੇ ਪੰਜਾਬੀ ਮੁੰਡੇ ਵੀ ਕਾਫੀ ਕਰਦੇ ਆ। ਲਵਾਜੋ ਦਾ ਕੰਮ ਸੌਖੇ ਤਰੀਕੇ ਨਾਲ ਚੱਲ ਜਾਂਦਾ ਤੇ ਘੱਟ ਕੋਸਟ ਲੱਗਦੀ ਹੈ ਖੋਲ੍ਹਣ ਵਾਸਤੇ ਕੰਮ ਨੂੰ। ਗੱਡੀ ਧਵਾਉਣ ਤੋਂ ਬਾਅਦ ਮਿੱਤਰੋ ਜਿਹੜੀ ਗੱਡੀ ਚਲਾਉਣ ਦੀ ਫੀਲਿੰਗ ਆਉਂਦੀ ਹੈ ਨਾ, ਉਹ ਵਾਕਈ ਆਪਣੇ ਆਪ ਦੇ ਵਿੱਚ ਬਹੁਤ ਸੋਹਣੀ ਆਉਂਦੀ ਆ। ਐਦਾਂ ਲੱਗਦਾ ਜਿੱਦਾਂ ਆਪਾਂ ਨਵੀਂ ਗੱਡੀ ਚਲਾਉਂਦੇ ਹੁੰਦੇ ਆ, ਐਦਾਂ ਦੀ ਫੀਲਿੰਗ ਆਉਂਦੀ ਹੈ। ਮੈਂ ਇੱਕ ਵਾਰ ਜਦੋਂ ਪਹਿਲਾਂ ਗੱਡੀ ਧਵਾ ਕੇ ਨਿਕਲਿਆ ਸੀ ਨਾ, ਮੈਂ Vlog ਦੇ ਵਿੱਚ ਕਿਹਾ ਸੀਗਾ ਤੇ ਮੈਨੂੰ ਇੱਕ ਵੀਰ ਦਾ ਕਮੈਂਟ ਵੀ ਆਇਆ ਸੀ, ਕਹਿੰਦੇ ਵਾਕਈ ਬਾਈ ਸੱਚੀ ਗੱਲ ਹੈ। ਉਹ ਵਾਕਈ ਸੱਚੀ ਗੱਲ ਹੈ ਯਾਰ, ਐਦਾਂ ਲੱਗਦਾ ਨਾ ਗੱਡੀ ਆਪਾਂ ਨਵੀਂ ਚਲਾ ਰਹੇ ਹੁੰਦੇ ਆ, ਐਦਾਂ ਲੱਗਦਾ। ਜਿਹੜੀ ਮਾੜੀ ਮੋਟੀ ਆਵਾਜ਼ ਪਹਿਲਾਂ ਆਉਂਦੀ ਹੁੰਦੀ ਗੱਡੀ ਬਿਲਕੁਲ ਹਟ ਜਾਂਦੀ ਆ ਹੁਣ ਤੇ ਐਨ ਗੱਡੀ ਸਮੂਥਲੀ ਚੱਲਦੀ ਆ। ਅਸਲ ਵਿੱਚ ਨਾ ਮਿੱਤਰੋ ਜਿਹੜੀ ਬਲੈਕ ਗੱਡੀ ਹੁੰਦੀ ਹੈ ਨਾ, ਇਹ ਜਦੋਂ ਐਨ ਸਾਫ਼ ਸੁਥਰੀ ਕੀਤੀ ਹੁੰਦੀ ਆ ਉਦੋਂ ਹੀ ਸੋਹਣੀ ਲੱਗਦੀ ਆ। ਵੈਸੇ ਤਾਂ ਹਰੇਕ ਕਾਰ ਹੋਵੇ, ਚਾਹੇ ਬਾਈਕ ਹੋਵੇ, ਚਾਹੇ ਕੋਈ ਵੀ ਚੀਜ਼ ਹੋਵੇ, ਸਾਫ਼ ਸੁਥਰੀ ਸੋਹਣੀ ਲੱਗਦੀ ਆ। ਪਰ ਫਿਰ ਵੀ ਜਿਹੜਾ ਬਲੈਕ ਕਲਰ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਮਤਲਬ ਹੋਰ ਤਰ੍ਹਾਂ ਦੀ ਫੀਲਿੰਗ ਦਿੰਦਾ ਹੈ। ਜਦੋਂ ਗੱਡੀ ਐਨ ਪੂਰੀ ਸਾਫ਼ ਹੁੰਦੀ ਕੀਤੀ ਹੁੰਦੀ, ਧੋਤੀ ਹੋਵੇ ਗੱਡੀ ਨਾ, ਫਿਰ ਤਾਂ ਚਮਕ ਵੀ ਪੂਰੀ ਮਾਰਦੀ ਆ ਤੇ ਟੌਰ ਵੀ ਗੱਡੀ ਦੀ ਫੁੱਲ ਆਉਂਦੀ ਆ। ਤੇ ਬਾਕੀ ਚਲਾਉਣ ਦਾ ਜਿਹੜਾ ਮਜ਼ਾ ਤੁਹਾਨੂੰ ਆਪਾਂ ਦੱਸ ਚੁੱਕੇ ਆ, ਬੜੀ ਘੈਂਟ ਗੱਲਬਾਤ ਬਣਦੀ ਆ। ਤੇ ਬਾਕੀ ਘੁੰਮ ਘੁਮਾ ਕੇ ਮੁੜ ਕੇ ਮਿੱਤਰੋ ਪਹੁੰਚ ਗਏ ਆਪਾਂ ਆਪਣੇ ਫਿਰ ਲੋਗੋ ਦੇ ਕੋਲ। ਤੇ ਮੈਨੂੰ ਕੁਝ ਵਲੋਗਾਂ ਬਾਅਦ ਗੱਲ ਕਹਿਣੀ ਪੈਂਦੀ ਹੈ ਇਹ ਵੀ Nagravlogsitaly ਆਪਣਾ YouTube ਦਾ ਚੈਨਲ ਮੇਰੇ ਤੋਂ ਤੁਸੀਂ ਇਸ ਟਾਈਮ ਵੀਡੀਓ ਆਪਣੀ ਅੱਜ ਦੇਖਦੇ ਹੋ, ਤੁਹਾਡੇ ਮੂਹਰੇ ਅੱਜ ਸ਼ੋਅ ਹੋਈ ਆ, ਤਾਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ। YouTube ਤੇ ਵੀ ਆ ਤੇ TikTok ਤੇ ਵੀ ਆ ਤੇ Instagram ਤੇ ਵੀ ਆ ਆਪਣਾ ਪੇਜ Nagravlogsitaly ਹੋਇਆ, ਇਹਨੂੰ ਸਾਰਿਆਂ ਨੂੰ ਫੋਲੋ ਕਰਿਓ। ਫਾਈਨਲੀ ਮਿੱਤਰੋ ਆਪਾਂ ਤਾਂ ਨਹਾ ਧੋ ਕੇ ਰੈਡੀ ਹੋ ਗਏ ਆ ਤੇ ਆਪਣਾ ਗੁਰਸ਼ਾਨ ਸਿੰਘ ਪੱਗ ਦੀ ਪੂਣੀ ਕਰਾਈ ਗੁਰਸ਼ਾਨ ਵੀਰ ਦੀ ਮੰਮਾ।
ਇਹ ਮਸ- ਨਾ ਨਾ ਮਸਟਰਡ ਨਹੀਂ ਹੈਗਾ, ਇਹ ਥੋੜਾ ਜਿਹਾ ਲਾਈਟ ਉਹ ਹੈ, ਲਾਈਟ ਯੈਲੋ।
ਲਾਈਟ ਯੈਲੋ ਪੱਗ ਹੈ ਗੁਰਸ਼ਾਨ ਵੀਰ ਦੀ। ਕਿੰਨਾ ਟਾਈਮ ਲੱਗੂ ਪੱਗ ਬੰਨ੍ਹਣ ਵਾਸਤੇ?
ਡਿਪੈਂਡ ਹੈ।
ਐਸਟੀਮੇਟ ਹੀ ਲਗਭਗ
ਪੰਦਰਾਂ ਮਿੰਟ। ਹਾਂ ਬਸ ਦਸ ਪੰਦਰਾਂ ਮਿੰਟ।
ਕਿੰਨੇ ਮਿੰਟ?
ਦਸ ਪੰਦਰਾਂ ਮਿੰਟ ਤਾਂ ਲੱਗ।
ਦਸ ਪੰਦਰਾਂ ਮਿੰਟ ਲੱਗਣ, ਸਹੀ ਗੱਲ। ਦਸ ਪੰਦਰਾਂ ਮਿੰਟ ਵਿੱਚ ਗੁਰਸ਼ਾਨ ਵੀਰ ਨੇ ਆਪਣੇ ਪੱਗ ਮਿੱਤਰੋ ਬੰਨ੍ਹ ਕੇ ਰੈਡੀ ਕਰ ਦੇਣੀ ਆ। ਲੈ ਵੀ ਅੱਜ ਆਪਾਂ ਦੇ ਦਈਏ ਟਿਊਟੋਰੀਅਲ ਕਿਹੜਾ ਹੁੰਦਾ ਉਹ?
ਨਹੀਂ, ਉਹ ਫਿਰ ਦਵਾਂਗੇ, ਹੁਣ ਕਾਹਲੀ ਹੈ।
ਫਿਰ ਦਵਾਂਗੇ।
ਕਰੋ ਫਿਰ ਚੈੱਕ ਮਿੱਤਰੋ, ਪੱਗ ਗੁਰਸ਼ਾਨ ਵੀ ਜੀ ਰੈਡੀ ਹੋ ਗਈ ਆ। ਗੁਰਸ਼ਾਨ ਵੀਰ ਨੇ ਪੱਗ ਦੇ ਲਾਤੇ ਜਿਹੜੇ ਪੇਜ ਐ, ਮਤਲਬ ਪੇਜ ਕੋਈ ਵੀ ਨਹੀਂ ਹੈਗਾ, ਬੜਾ ਵਾਲੀ ਪੱਗ ਬੰਨ੍ਹੀ ਗੁਰਸ਼ਾਨ ਵੀਰ ਨੇ,
ਬਲ ਬੱਟਾਂ ਵਾਲੀ ਕਹਿੰਦੇ
ਬੱਟਾਂ ਵਾਲੀ ਪੱਗ ਤੇ ਓਲਡ ਸਕੂਲ ਹੈ। ਕਿਵੇਂ ਦੀ ਗਾਣਾ ਉਹ?
Old school
Old school, old school.
ਮਿੱਤਰਾਂ ਦੀ ਵਾਈਬ ਬੱਲੀਏ।
ਇਸ ਕਰਕੇ
ਜ਼ਿਆਦਾ ਨਹੀਂ ਹੋਣਾ, ਫਿਰ ਕਾਪੀਰਾਈਟ ਵੀ ਆ ਸਕਦਾ ਹੈ।
ਵੀ ਹੋ ਗਏ ਮਿੱਤਰੋ ਰੈਡੀ ਅਸੀਂ ਦੋਨੇ, ਮੈਂ ਗੁਰਸ਼ਾਨ ਵੀਰ ਦੋਨਾਂ ਨੇ ਚਿੱਟਾ ਕੁੜਤਾ ਪਜਾਮਾ ਪਾ ਲਿਆ, ਵਾਈਟ ਵਾਈਟ ਹੋਈ ਪਈ ਹੈ ਗੱਲਬਾਤ।
ਵਾਈਟ ਵਾਈਟ
ਚਲੀਏ ਫਿਰ ਅਸੀਂ ਦੋ ਹੀ ਆ ਰਹੇ, ਮੈਂ ਤੇ ਗੁਰਸ਼ਾਨ ਵੀਰ ਤੇ ਗੁਰਸ਼ਾਨ ਦੀ ਮੰਮਾ
ਘਰ ਰਹਿਣਗੇ।
ਤੇ ਨਾਲ ਪੈਂਥਰ।
ਹਾਂਜੀ ਹਾਂਜੀ, ਨਾਲ ਪੈਂਥਰ। ਠੀਕ ਹੈ ਜੀ, ਓਕੇ ਜੀ।
ਅਸੀਂ ਆਏ ਜਗਤੀ ਠੀਕ ਹੈ ਮਲ ਓਕੇ, ਘਰ ਦਾ ਖਿਆਲ ਰੱਖਿਓ, ਪੈਂਥਰ ਦਾਣਾ ਪਾਣੀ ਟਾਈਮ ਨਾਲ ਪਾ ਦਿਓ।
ਠੀਕ ਹੈ ਜੀ।
ਅਸੀਂ ਬਸ ਗਏ ਤੇ ਮੁੜ ਕੇ ਆਏ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਮਿੱਤਰੋ ਟਾਈਮ ਬਹੁਤ ਘੱਟ ਲਾਉਣਾ ਸੀ, ਬਸ ਜਾਣਾ ਨੂੰ ਕਰਨੀ ਉੱਥੇ ਜਾ ਕੇ ਹਾਜ਼ਰੀ ਲਵਾ ਕੇ ਬਾਅਦ ਚ ਮੁੜਿਆ, ਕਿਉਂਕਿ ਸ਼ਾਮ ਨੂੰ ਅੱਜ ਆਪਣੀ ਸ਼ਾਪ ਦੇ ਉੱਤੇ ਇੱਕ ਪਾਰਟੀ ਵੀ ਹੈ ਵੀਹ ਜਣਿਆਂ ਦੀ, ਇੱਕ ਮੁੰਡੇ ਦਾ ਬਰਥਡੇ ਪਾਰਟੀ ਉਹਨੇ ਅਰੇਂਜਮੈਂਟ ਕੀਤੀ ਵੀ ਹੈ, ਤੇ ਅੱਜ ਅਸੀਂ ਕੋਸ਼ਿਸ਼ ਕਰਾਂਗੇ ਬਹੁਤ ਜਲਦੀ ਜਲਦੀ ਮੁੜ, ਠੀਕ ਹੈ?
ਠੀਕ ਹੈ ਜੀ।
ਓਕੇ ਬਾਏ ਫਿਰ, ਡਨ ਫਿਰ, ਇਹ ਇਦਾਂ
ਓਕੇ ਜੀ, ਡਨ ਜੀ।
ਡਨ ਜੀ।
ਡਨ।
ਡਨ ਜੀ। ਹਾਂਜੀ ਪੈਂਥੀ, ਦੇਖੇ ਤਾਂ ਮੈਂ ਕੀ ਨਹੀਂ, ਇੱਧਰ ਦੇਖੋ। ਹਾਂ, ਜਾਣ ਕੇ ਧੰਦੇ ਕਰਨ ਲੱਗ ਜਾਂਦੇ ਪਿੱਛੇ ਦੇ ਨਾ,
ਹਾਂਜੀ ਹਾਂਜੀ।
ਫਿਰ ਸਾਊ ਇਹਨਾਂ ਬਣ ਜਾਂਦਾ, ਸਾਊ ਇਹਨਾਂ ਬਣ ਜਾਂਦਾ ਹੈ, ਬਹੁਤ ਸਾਊ ਹੈ। ਹੈ ਮੈਂਤਰੀ? ਚੱਲ ਜੀ ਪੁੱਤਰੀ, ਅੱਜ ਲੈ ਫਿਰ ਲੈ ਵੀ ਸ਼ਾਨ ਸੇ ਚਾਬੀ ਗੱਡੀ ਦੀ, ਚਲਾ ਪੁੱਤ ਗੱਡੀ ਤੋਂ।
ਜੇ ਪੰਜਾਬ ਹੁੰਦੇ ਫਿਰ ਤਾਂ ਤੁਹਾਨੂੰ ਕਹਿਣ ਦੀ ਵੀ ਲੋੜ ਨਹੀਂ ਸੀ, ਪਰ ਹੁਣ ਨਹੀਂ ਚਲਾ ਸਕਦੇ ਹੈਗੇ ਉਰੇ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਚੜ੍ਹਦੀ ਕਲਾ। ਬਾਬਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ?
ਚੜ੍ਹਦੀ ਕਲਾ ਜੀ। ਤੁਸੀਂ ਜਾਣਾ ਜੀ?
ਅਸੀਂ ਜੇ ਲੈ ਕੇ ਚੱਲੋਗੇ ਤਾਂ ਚੱਲ ਵੜਾਂਗੇ।
ਬੈਠੋ ਆਜੋ, ਹੱਦ ਕਰਦੀ। ਨਾਲੇ ਕਹਿੰਦੇ ਬਾਬਾ ਜੀ ਨੇ ਚਾਹ ਪਿਲਾਉਣੀ, ਤੁਸੀਂ ਚਾਹ ਦਾ ਪਿਲਾਈ ਹੈ।
ਬਾਹਰ ਬੰਦ ਆ ਨਾ ਬਾਹਰ, ਆਪਾਂ ਅਗਲੀ ਤੇ ਚੱਲਦੇ ਜੀ।
ਅਗਲੀ ਚੱਲਦੀ ਹੈ,
ਇਹ ਬਾਰ ਤੇ ਇਹ ਬਾਰ ਤੇ ਜ਼ਿੰਮੇਵਾਰੀ ਛੋਟੀ ਸੀ, ਅਗਲੀ ਦੀ ਹੁਣ ਆਪਣੀ ਹੈ। ਠੀਕ ਹੈ, ਤੇਰੇ ਪਤਾ ਠੀਕ ਠਾਕ, ਬਹੁਤ ਵਧੀਆ ਚੜ੍ਹਦੀ ਕਲਾ।
ਬਸ ਠੀਕ ਹੈ
ਹੋਰ ਵਾਹਿਗੁਰੂ ਕਿਰਪਾ ਕਰ ਰਹੇ ਆ ਹੈ।
ਕਰੇ। ਹਾਂਜੀ ਹਾਂ, ਹੁਣ ਆਪਾਂ ਰੁਕੇ ਮਿੱਤਰੋ ਬਾਰ ਦੇ ਉੱਤੇ ਤੇ ਕਹਿੰਦੇ ਚੱਲ ਇੱਕ ਵਾਰੀ ਕਾਫੀ ਪੀ ਕੇ ਸਰੀਰ ਕੰਡੇ ਵੀ ਕਰਕੇ ਫਿਰ ਜਾਵਾਂਗੇ। ਗੁਰਸ਼ਾਨ ਵੀ ਨੇ ਕੀ ਪੀਣਾ ਪੁੱਤਰ?
ਪੁੱਛੀ ਨੂੰ
ਕੈਪੂਚੀਨੋ। ਤੇ ਬਾਕੀ ਸਾਰੇ ਆਪਾਂ ਕਫੇ ਵਾਲੇ ਹਾਂ ਜੀ। ਠੀਕ ਹੋ ਗਿਆ, ਕਫੇ ਰੈਡੀ ਹੋ ਗਈ ਆ। ਗੁਰਸ਼ਾਨ ਦਾ ਕੱਪ ਵੀ ਉਹਨਾਂ ਨੇ ਬਹੁਤ ਬੜਾ ਦੇ ਦਿੱਤਾ, ਛੰਨੇ ਜਿਹਦਾ ਬਣਾ ਕੇ। ਗੁਰਸ਼ਾਨ ਕੱਪ ਹੈ ਇਹਨਾਂ ਪੀ ਲੇਗਾ।
ਹੋਰ ਸ਼ਾਇਦ ਦੇਖਣਾ ਪੈਣਾ।
ਹੋਰ ਜੀ, ਖਾਲਸਾ ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਠਾਕ? ਠੀਕ ਹੋ? ਸਤਿ ਸ਼੍ਰੀ ਅਕਾਲ ਜੀ। ਅੱਜ ਨਗਰ ਕੀਰਤਨ ਤੇ ਆਏ ਆ। ਮੈਂਗੋ ਜੂਸ ਦੀ ਚੱਲਦੀ ਹੈ ਮਿੱਤਰੋ ਸੇਵਾ ਇੱਧਰ। ਲਿਆਓ ਵੀਰੇ, thank you, ਧੰਨਵਾਦ। ਲਛਣ ਸਿੰਘ।
ਇਹਨਾਂ ਦੀ ਸਿਹਤ ਦਾ ਰਾਜ।
ਹਾਂਜੀ ਹਾਂ, ਇਹ ਸਾਰਾ ਕੁਝ ਮਿਕਸ ਕਰਕੇ ਖਾਣੇ, ਪਕੌੜੀਆਂ ਪਕੌੜੀਆਂ ਸਾਰਾ ਸਾਰਾ ਕੁਝ ਇਕੱਠੇ ਹੀ।
ਜਦੋਂ ਮੈਂ ਖਾਣਾ ਨਹੀਂ ਧੋਣ ਗਿਆ, ਉੱਥੇ ਤਿੰਨ ਜਣੇ ਨਾ ਭਾਂਡੇ ਧੋਣ ਡਏ ਤੇ ਭਾਂਡੇ ਛੱਡ ਕੇ ਜਾ ਕੇ ਨਾ ਦਵਾ ਦਵਾ ਤੇ ਜਕਾਰੇ ਲਾਉਣ ਲੱਗ ਪਏ।
ਪਾਣੀ ਜਿਸ ਗੁਰ ਤੇ ਅਕਲ ਗਤ ਜਾਣੀ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਤੋਏ ਤੋਏ ਪੀਵਾ। ਗੁਰ ਕਾ ਦਰਸ਼ਨ।
ਨੌਜਵਾਨ ਸਭਾ, ਸਾਰੇ ਭਾਈ ਭਾਈ ਵੀਰ ਭੈਣ ਭਰਾ ਸਾਰੇ ਨੇ ਰਲ ਕੇ ਇਹ ਉਪਰਾਲਾ ਕੀਤਾ ਹੈ। ਪ੍ਰਬੰਧਕ ਸਾਹਿਬਾਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਹਰ ਇੱਕ ਨੇ ਆਪਣੇ ਨਾਲ ਜੋੜਨ ਦਾ, ਆਪਣੇ ਨਾਲ ਇਕੱਤਰ ਕਰਨ ਦਾ ਯਤਨ ਕੀਤਾ, ਮੁਹੱਈਆ ਕੀਤਾ, ਪਰ ਸਿੱਧਾ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਜੋੜਨ ਦਾ ਕਿਸੇ ਨੇ।
ਸਾਡੇ ਬੰਦੇ ਇੱਥੇ ਮਰਜ਼ੀ ਚਲੇ ਜਾਣਾ, ਜਿੰਨਾ ਮਰਜ਼ੀ ਰੋਕ ਲਓ।
ਆ ਤੁਹਾਡੇ ਆ ਤੁਹਾਡੇ ਹੱਥ ਦੋ ਦੋ ਆ ਦੋ ਦੋ ਤੁਹਾਡੇ ਹੱਥ ਯਾਰ।
ਆਹ ਦੇਖੋ, ਇਹ ਦੋ ਦੋ ਪਲੇਟਾਂ ਚੱਕੀ ਫਿਰਦੇ ਨੇ, ਦੋ ਪਲੇਟਾਂ ਵਿੱਕੀ ਚੱਕੀ ਫਿਰਦਾ, ਆਹ ਦੇਖੋ ਇੱਧਰ ਹੈ
ਤੁਸੀਂ ਮਿੱਠੇ ਨਾਲ ਗੁਲਾਬ ਜਾਮਨ ਖਾਂਦੇ ਜੀ? ਹਾਂ, ਮਿੱਠੇ ਨਾਲ ਗੁਲਾਬ ਜਾਮਨ, ਗੋਲ ਗੱਪੇ, ਗੋਲ ਗੱਪੇ।
ਮਿੱਠਾ ਗੁਲਾਬ ਜਾਮਣ ਹੁੰਦੀ ਆ। ਦੋ ਪਲੇਟਾਂ ਦੇ ਕੇ ਤੇਰਾ ਹੁਣ ਗੱਲ ਭੁੱਲਣ ਲੱਗੀ ਗਿੱਲ ਸਾਹਿਬ, ਇਹ ਸਹੀ ਗੱਲ ਥੋੜੋ ਹੈ। ਨਹੀਂ ਇੱਥੇ ਫੇਰ ਥੋੜਾ ਸਕਰੀਨਸ਼ਾਟ, ਤੁਹਾਡਾ ਸਕਰੀਨਸ਼ਾਟ ਬਣਦਾ, ਤੁਹਾਡਾ ਸਕਰੀਨਸ਼ਾਟ ਬਣਦਾ ਵੈਸੇ।
ਉਹ ਤੇ ਗੱਲ, ਘਬਰਾ ਗਿਆ ਉਹ ਤੁਹਾਡਾ ਭਲਾ ਜੇ, ਦੋਵੇਂ ਮੂੰਦੀਆਂ ਕਰਾ ਦੇ ਲੱਗੇ।
ਨਹੀਂ ਨਹੀਂ, ਇਹ ਤੁਹਾਡੇ ਆਸ ਨਹੀਂ ਆਉਂਦੀਆਂ ਇਹ।
ਨਹੀਂ
ਗੁਰੂ ਘਰ ਆਣ ਕੇ ਖੁੱਲੇ ਦਿਲ ਨਾਲ ਆਓ ਤੇ ਖੁੱਲੇ ਦਿਲ ਨਾਲ ਖਾਓ। ਲਓ ਜੀ, ਫੜੋ ਫਿਰ, ਫੇਰ ਲਾ ਕੇ ਖਾ ਲਓ ਜਿਸ ਤਰ੍ਹਾਂ ਤੁਸੀਂ ਖਾਂਦੇ ਹੁੰਦੇ ਜੀ।
ਨਹੀਂ, ਆਪਾਂ ਖਾਵਾਂਗੇ ਗੁਲਾਬ ਜਾਮਣ। ਨਹੀਂ ਨਹੀਂ, ਮਿੱਠਾ ਖਾਣਾ
ਐ ਕਰੋ ਕਿ ਦੋ
ਇੱਧਰ
ਐਦਾਂ, ਸਹੀ ਗੱਲ ਹੈ,
ਪਾਣੀ ਵਰਤਾ ਦੋ।
ਇਸ ਤਰ੍ਹਾਂ ਉਸ ਤਰ੍ਹਾਂ ਮੈਂ ਖਿੱਚੀ ਜਾਵੇ, ਇਸ ਤਰ੍ਹਾਂ ਫੋਟੋ ਖਿੱਚ।
ਬਸ ਸਹੀ ਹੋ ਗਿਆ। ਚਲ ਇਹਨਾਂ ਨੂੰ ਗੁਲਾਬ ਜਾਮਣ ਦੀ ਬਾਤ ਜਿਹੜਾ ਰਹਿ ਗਿਆ, ਖੱਟ ਮਿੱਠੇ ਹੋ ਜਾਣਗੇ।
ਵਾਹਿਗੁਰੂ। ਆਵੇ ਚੱਲ, ਇਹਦੇ ਤਰੀ ਜੀ ਨਾ ਖਾ ਲਓ ਤੁਸੀਂ ਗੁਲਾਬ ਜਾਮੁਨ ਜਿਸ ਤਰ੍ਹਾਂ ਖਾਂਦੇ ਹੁੰਦੇ ਆ।
ਨਾ ਨਾ, ਬਸ ਓਕੇ ਬੋਨਾ ਪਿੱਛੇ ਕਰ
ਇਹਦਾ ਮੈਨੂੰ ਜਦੋਂ ਇੰਡੀਆ ਵੀ ਉਹ ਕੰਮ ਹੀ,
ਮੈਂ ਰੇੜੀ ਲਾਉਂਦਾ ਰਿਹਾ ਸੀ।
ਜਿਹੜੇ ਬੰਨੇ ਮੋਰੀ ਕੱਢਦੀ ਉਹ
ਪੰਨੇ ਗੋਲ ਗੱਪਾ, ਗੋਲ ਗੱਪਾ ਭਰਨਾ ਸਟਾਈਲ ਬਹੁਤ ਵਧੀਆ।
ਜਾਂ ਤੇ ਜਾਂ ਤੇ ਇਹਦਾ ਇੰਡੀਆ ਜਾਂ ਤੇ ਇਹਦਾ ਇੰਡੀਆ ਗੋਲ ਗੱਪੇ ਭਰਨ ਦਾ ਕੰਮ ਨਹੀਂ, ਜਾਂ ਮੁਰਗੀ ਖਾਨਾ ਆਂਡਾ ਇਸ ਤਰ੍ਹਾਂ।
ਆਹ ਪੰਨੇ ਗੋਲ ਗੱਪਾ ਮਾੜਾ ਇੱਕ ਲੈ ਆਹ ਦੇਖ, ਇਹ ਠੋਲਾ ਵਾਲੇ ਗੋਲ ਗੱਪੇ ਭੰਨ ਦਿੰਦਾ
ਆ ਤੂੰ ਤੂੰ ਕੋਸਾ
ਕਿਹੜਾ। ਮੈਂ ਤਾਂ ਬੰਦੂ ਬੋਲਣਾ ਖਰੋਟੋ ਗੱਲ ਹੈ।
ਇੱਧਰ ਵੀ ਬਣਾਇਆ ਮਾੜੀ, ਸਾਡਾ ਨਾਂ ਲੱਗੀ ਜਾਂਦਾ ਉਹ ਤੁਹਾਡਾ ਭਲਾ।
ਚਲੋ ਜੀ, ਕਹਿੰਦੇ ਗੱਲੇ ਨਾ ਉਹ ਤੇ ਵਾਲੇ ਗੋਲ ਗੱਪੇ ਸਾਰਿਆਂ ਨਹੀਂ ਬੰਦਿਆਂ ਦਾ। ਇਹਨਾਂ ਨੂੰ ਛੋਲੇ ਪੂਰੀਆਂ ਚੱਕ ਲੀਆਂ ਤੇ ਇੱਧਰ ਬੰਦੇ ਨਾ ਠੋਲੇ ਮਾਰ ਮਾਰ ਕੇ ਇੱਧਰ ਆਹ ਗੁਰਸ਼ਾਨ ਦਾ ਵੀ ਇੱਥੋਂ ਦਾ, ਆਹ ਗੁਰਸ਼ਾਨ ਲੁਕੋ ਲਿਆ ਆਪਣਾ, ਇੱਧਰ ਗਿੱਲ ਸਾਰੀ ਮਾਰਿਆ ਛਿੱਟਾਂ ਠੋਲੇ ਮਾਰ ਮਾਰ ਦੋ ਚਾਰ ਬੰਦੇ ਦੇ ਕੱਪੜੇ ਲਪੇਟ ਤੇ।
ਆਪਾਂ ਭਾਈ ਉਹ ਕਾਲੇ ਪਾਏ ਆ, ਪਤਾ ਨਾ ਲੱਗੇ ਵੀ ਹੋਏ ਕਿਵੇਂ।
ਇਹ ਜਾਣ ਬੁੱਝ ਕੇ ਕਾਲੇ ਪਾ ਕੇ ਆਏ ਬਾਈ ਇਹ,
ਹਾਂ, ਉਹਨਾਂ ਨਾਲ ਲੋਕੀ ਨੇ ਲਵੇੜ ਗਏ।
ਸਹੀ ਗੱਲ ਹੈ। ਮਾਰ ਮਾਰ ਠੋਲੇ ਛਿੱਟੇ ਛਿੱਟੇ ਪਾ ਦੇ ਨਿਆਣੇ ਦਾ।
ਲਵਾਂਦਰੀਆਂ ਖੋਲਣ ਲੱਗੇ ਆਪਾਂ।
ਦਿਖਾ ਦੇ ਮਾੜਾ, ਤੂੰ ਵੀ ਦਿਖਾ ਦੇ ਮਾੜਾ ਜਿਹਾ।
ਆਵੇਂ
ਆ ਦੇਖ, ਇੱਧਰ ਦਾਗ ਪਾਤਾ, ਇੱਧਰ ਦਾਗ ਪਾਤਾ ਹੈ। ਆਪ ਕਾਲੇ ਕੱਪੜੇ ਪਾ ਕੇ ਡਾਕੂ ਵਾਲੇ।
ਹੋਰ ਆਵੇ ਕਿਹਦੀ ਪੂਰੀ ਫਿਰ ਕੁਛ ਲੈ ਪੁੱਤ, ਅੰਕਲ ਨੂੰ ਪੂਰੀ ਲੈ ਕੇ ਦੋ ਲਿਆ ਦੇ ਗਿੱਲ ਸਾਹਿਬ ਵਾਸਤੇ ਨਹੀਂ, ਦੋ ਛਕ ਲਓ।
ਬਹੁਤ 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 ਬਸ ਬਸ ਬਸ, ਬਹੁਤ ਬਹੁਤ ਬਹੁਤ।
ਉਹ ਖਾ ਲੈਣੇ ਪਹਿਲਾਂ ਪਹਿਲਾਂ ਕਹਿੰਦੇ ਹੁੰਦੇ ਆ, ਲੈ ਲੈ, ਦੋ ਲਿਆ ਦੇ, ਦੋ ਲਿਆ ਦੇ।
ਹੁਣ ਸੈੱਟ ਆ ਕੰਮ, ਹੁਣ ਨਾ ਮੈਨੂੰ ਕਿਉਂ ਕੋ ਖਾਣ ਨੂੰ ਜਗਾ।
ਲਾ ਜਾਣ ਨੂੰ ਖਾਈਏ।
ਚਲੋ।
ਹਾਂ ਤੇ ਕਰੋਗੇ।
ਆਹ ਬਾਂਹ ਆਹ ਜਿਹੜੀ ਮਰਜ਼ੀ ਬਾਂਹ ਕਰ ਲਓ।
ਇੱਕ ਮਿੰਟ, ਇੱਕ ਮਿੰਟ, ਇੱਧਰ ਆਓ, ਇੱਧਰ ਬਾਈ, ਇੱਧਰ ਆਓ।
ਅੱਗੇ ਅੱਗੇ ਕਰੋ, ਅੱਗੇ ਨੂੰ ਬਾਂਹ ਅਕਾਲ।
ਨਹੀਂ, ਹਜੇ ਬਹਿਣ ਨਹੀਂ ਦਿਆ। ਆ ਵੀ ਬਹਿਣ
ਥੋੜੀਆਂ ਫੋਟੋਆਂ ਮੈਂ ਕਹਿ ਕੇ ਲੈ ਜਾਂਦਾ ਸੀ ਨਾ ਇਹਨੂੰ, ਕਹਿੰਦਾ ਇੰਡੀਆ
ਬਹਿਣ ਨਹੀਂ ਹਜੇ।
ਇੱਥੇ ਫੜਾ ਮੜੇ
ਇੱਕ ਮਿੰਟ, ਹਜੇ ਨਹੀਂ ਹੋ ਜਾਣਾ, ਉਹਨੇ ਹੋ ਜਾਣਾ।
ਆ ਦੇ ਬੈਠ ਗਏ।
ਠੀਕ ਹੈ, ਫੇਰ ਆ ਗਿਆ। ਚਲੋ, ਓਕੇ ਓਕੇ, ਚੱਲ।
ਇਧਰੋਂ ਸਾਰੇ ਜਿੰਨੇ ਵੀ ਰੋਮ ਲਾਸੀਓ ਦੇ ਗੁਰਦੁਆਰਾ ਸਾਹਿਬ ਹੈ, ਸਾਰਿਆਂ ਦੇ ਪ੍ਰਬੰਧਕ ਤੇ ਸਾਰੇ ਕਮੇਟੀ ਮੈਂਬਰ ਖੜੇ ਨੇ ਤੇ ਵੀਡੀਓ ਬਣਾ ਰਹੇ ਨੇ ਹੜ੍ਹ ਪੀੜਤਾਂ ਵਾਸਤੇ। ਤੇ ਸਾਰੇ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਸਭ ਨੇ ਗੱਲਬਾਤ ਕੀਤੀ, ਕਹਿੰਦੇ ਵੀ ਇੱਕ ਵੀਡੀਓ ਬਣਾ ਕੇ ਪਾਉਣੀ ਆ ਤੇ ਸਾਰੇ ਆਪਣਾ ਯੋਗਦਾਨ ਵੀ ਪਾਉਣਗੇ ਸਾਰੇ ਜਾਣੇ, ਵੀ ਆਪਾਂ ਰਲ ਮਿਲ ਕੇ ਸਾਰੇ ਜਾਣੇ ਹੜ੍ਹ ਪੀੜਤਾਂ ਵਾਸਤੇ ਕੋਈ ਨਾ ਕੋਈ ਸੇਵਾ ਜ਼ਰੂਰ ਇਕੱਠੀ ਕਰੀਏ। ਉਸ ਸੰਬੰਧ ਦੇ ਵਿੱਚ ਸਾਰੀ ਆਪਣੇ ਜਿੰਨੇ ਵੀ ਰੋਮ ਲਾਸੀਓ ਦੇ ਗੁਰੂ ਘਰ ਹੈ, ਸਾਰੇ ਦੇ ਕਮੇਟੀ ਮੈਂਬਰ, ਪ੍ਰਧਾਨ ਸਾਹਿਬਾਨ ਸਾਰੇ ਖੜੇ ਆ ਤੇ ਸਾਰੇ ਤੇ ਵੀਡੀਓ ਬਣਾ ਰਹੇ ਤੇ ਸਾਰੇ ਗੱਲਬਾਤ ਵੀ ਕਰਨਗੇ। ਜਿੱਦਾਂ ਦਾ ਹੋਊਗਾ ਸਿਸਟਮ ਮਿੱਤਰੋ, ਤੇ ਉਹ ਬਾਅਦ ਦੇਖਿਆ ਜਾਊਗਾ।
ਹਾਂਜੀ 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 ਦੂਜੀ ਹੱਥ।
ਲੈ ਮਿੱਤਰੋ, ਕਰੋ ਚੈੱਕ ਬਾਜ। ਪੂਰੇ ਨਗਰ ਕੀਰਤਨ ਦੀ ਸਾਰੇ ਦੀ ਰੌਣਕ ਬਾਜ ਦੇ ਆਲੇ ਦੁਆਲੇ ਆ ਤੇ ਸਾਰੇ ਆਪਣੇ ਵੀਰ ਜਿੰਨੇ ਭੈਣ ਆ ਸਾਰੇ ਉਹਦੇ ਫੋਟੋ ਖਿਚਾਉਂਦੇ ਆ ਬਾਜ ਦੇ ਨਾਲ। ਤੇ ਯਾਰ ਵਜਨ ਵੀ ਕਾਫੀ ਆ, ਹਨਾ ਬਾਈ? ਲੈ ਵੀਰੇ, ਘੈਂਟ ਗੱਲਬਾਤ।
ਲੈ ਕੇ ਜਦੋਂ ਮਰਜ਼ੀ ਆ ਜੀ।
ਅਕਾਲ ਨੇ ਰੌਣਕਾਂ ਲਾਈਆਂ ਨਾ।
ਸਹੀ ਗੱਲ ਹੈ, ਰੌਣਕ ਲਈ ਆਈ। ਤੂੰ ਮੇਰੀ ਗੱਲ ਸੁਣ, ਜਦੋਂ ਮਰਜ਼ੀ ਬੈਲਾ ਫਾਨੇ ਲੈ ਕੇ ਆਈ ਤੇਰੀ, ਉਦੋਂ ਖਿਚਾਲਾਂਗੇ।
ਚੱਲ ਠੀਕ ਹੈ ਜੀ। ਨਹੀਂ, ਉਹ ਤਾਂ ਆਪਾਂ ਆਵਾਂਗੇ ਕਿਸੇ ਦਿਨ।
ਇੱਧਰ ਨਹੀਂ ਆਉਣਾ ਬਾਈ, ਇੱਕ ਮਿੰਟ ਫਿਰ।
ਆ ਗਈ।
ਖਿੱਚੀ।
ਲਓ ਜੀ, ਬੋਲੋ ਕੁਝ ਮਾੜਾ ਮੋਟਾ, ਕਿੱਦਾਂ ਅਹਿਸਾਸ ਕਰਦੇ ਹੋ, ਕਿੱਦਾਂ ਫੀਲ ਕਰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇਹ ਆਵਾਜ਼ ਜਿਹੜਾ ਆਵਾਜ਼ ਹੈ ਸਾਡਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਭ ਤੋਂ ਫੇਮਸ, ਸਭ ਤੋਂ ਮਸ਼ਹੂਰ, ਸਭ ਤੋਂ ਉੱਚੀ ਸੁੱਚੀ ਸੋਚ ਦਾ ਮਾਲਕ ਆ ਜੀ।
ਅਕਾਲ ਨੇ ਲਾਈਆਂ ਨਾ ਇਹਦਾ।
ਆਵਾਜ਼ ਉੱਚੀ ਸੁੱਚੀ ਸੋ- ਸੋਚ ਵਾਲੇ ਬੰਦੇ ਹੀ ਰੱਖ ਸਕਦੇ ਆ, ਤਾਂ ਕਿ ਜੀ ਸਭ ਤੋਂ ਲੰਬੀ ਤੇ ਸਭ ਤੋਂ ਉੱਚੀ ਉਡਾਰੀ ਹੈ ਜੀ ਇਹਦੀ। ਉੱਚੀਆਂ ਸੁੱਚੀਆਂ ਸੋਚਾਂ ਰੱਖੋ ਤੇ ਅੱਗੇ ਵਾਸਤੇ ਤਰੱਕੀਆਂ ਦੇ ਰਸਤੇ ਤੇ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੈਗਾ ਬਣ ਗਈ ਬਾਤ।
ਇੱਧਰ ਇੱਧਰ ਦੀ ਆ ਜਾਓ, ਇੱਧਰ ਦੀ ਆ, ਇੱਧਰ।
ਹੋਰ।
ਚੁੰਝੀ ਨਾ ਮਾਰੇ ਕਿਤੇ, ਚੁੰਝ ਚੰਝ ਨਾ ਮਾਰੇ।
ਹੈ ਐ ਨਹੀਂ ਮਰਦਾ ਹੈਗਾ। ਘੈਂਟ ਗੱਲ ਬਾਤ ਆ ਬਾਈ, ਬਹੁਤ ਸੋਹਣਾ ਆ ਬਾਈ ਦਾ ਬਾਜ ਆ by.
Thank you Bhai, thank you ਜੀ,
ਸਾਰੇ ਮਤਲਬ ਲੋਕਾਂ ਨੇ ਮਤਲਬ ਅੱਜ ਨਗਰ ਕੀਰਤਨ ਦੀ ਸ਼ਾਨ ਬਣ ਗਏ ਜੀ ਇਹ।
Thank you Bhai, thank you ਜੀ, ਬਹੁਤ ਬਹੁਤ ਮਿਹਰਬਾਨੀ।
ਬਹੁਤ ਲੋਕਾਂ ਨੇ ਅੱਜ ਇਹਦੀਆਂ ਫੋਟੋ ਖਿਚਾਈਆਂ। ਕਿੰਨੇ ਚਿਰ ਦਾ ਬਾਈ ਇਹ?
ਇਹ ਦੋ ਮਹੀਨੇ ਇੰਨੇ ਦਾ ਭਾਈ, ਦੋ ਹਿੱਸੇ ਦਾ।
ਦੋ ਮਹੀਨੇ ਦਾ ਹੈ।
ਹਾਂਜੀ ਹਾਂਜੀ, ਛੋਟਾ ਬੱਚਾ ਹੀ ਆ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਮੈਂ ਸਾਈਜ਼ ਤਾਂ ਕਾਫੀ ਵੱਡਾ ਹੋ ਜਾਣਾ ਫਿਰ ਬਾਅਦ ਚ ਨਾ, ਜਾਂ ਜਵਾਨ।
ਹਾਂਜੀ, ਇੱਧਰ। ਹਾਂਜੀ, ਇਹ ਹਾਂ ਥੋੜਾ ਜਿਹਾ ਫਰਕ ਪਊਗਾ ਇਹਦਾ ਹੋਰ।
ਓਕੇ ਗਿੱਲ ਸਾਹਿਬ, ਚੰਗਾ ਜੀ, ਚੱਲਦੇ ਹਾਂ, ਸਾਡਾ ਸਮਾਂ ਹੋ ਗਿਆ।
ਠੀਕ ਹੈ ਜੀ, ਓਕੇ ਜੀ, thank you ਜੀ।
ਠੀਕ ਹੈ ਜੀ, ਓਕੇ।
ਕਰ ਲਈ ਤਿਆਰੀ ਫਿਰ, ਹੈਂ?
ਹੋਰ ਹੋਰ ਤਿਆਰੀ ਕਰ ਲਈ।
ਇਹ ਮਿਲੋ ਇਧਰ ਫੁੱਫੜ ਜੀ ਆ,
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ ਜੀ, ਸਿਹਤਾਂ ਕਾਇਮ ਨੇ?
ਅੱਗੇ ਡੈਡੀ ਜੀ ਆ, ਅੱਗੇ ਅੰਕਲ ਜੀ, ਸਾਰਿਆਂ ਨੂੰ ਇਹਨਾਂ ਨੂੰ ਜਾਣਦੇ ਨੇ, ਇਹਨਾਂ ਨੂੰ ਸ਼ਾਇਦ ਮਤਲਬ ਅੱਜ ਆਪਾਂ ਪਹਿਲੀ ਵਾਰੀ ਮਿ- ਮਿਲੇ ਹਨਾ।
ਅੱਗੇ ਅੰਕਲ ਜੀ। ਹਾਂਜੀ ਹਾਂਜੀ।
ਹਾਂਜੀ,
ਰਹਿੰਦੇ ਕਿੱਥੇ ਨੇ? ਓਕੇ ਓਕੇ ਸਾਹਿਬ ਜੀ,
ਤੈਰ ਨਹੀਂ। ਠੀਕ ਹੈ ਪਾਪਾ ਸਾਹਿਬ, ਓਕੇ ਜੀ, ਓਕੇ।
ਓਕੇ ਜੀ।
ਠੀਕ ਹੈ ਪਾਪਾ, ਓਕੇ ਓਕੇ।
ਅੱਛਾ, ਰਹਿੰਦੇ ਤਿਆਰ ਨਹੀਂ ਹੈ ਅੰਕਲ ਜੀ?
ਇਹ ਤੈਰ ਨਹੀਂ, ਹਾਂਜੀ, ਨਾਰ ਨਹੀਂ।
ਨਾਰ ਨਹੀਂ।
ਹਾਂ, ਥੋੜਾ ਹੀ ਫਰਕ ਹੁੰਦਾ, ਨਾਰ ਨਹੀਂ ਤੈਰ ਨਹੀਂ, ਇਕੱਠਾ ਹੀ ਹੈ।
ਠੀਕ ਹੈ ਠੀਕ ਹੈ ਠੀਕ ਹੈ, ਸਹੀ ਹੈ ਸਹੀ ਹੈ।
ਲੱਗੇ ਲੱਗੇ ਰਹਿੰਦੇ ਆ।
ਹਾਂਜੀ
ਔਰ ਅੰਕਲ ਜੀ ਤੁਹਾਡਾ ਠੀਕ ਹੈ ਜੀ? ਸੱਟ ਲੱਗੀ ਇੱਧਰ ਮੇਰੇ ਤੋਂ ਅੰਕਲ ਜੀ, ਹੱਥ ਸੱਟ ਲੱਗੀ ਕੰਮ ਕਰਦੇ ਕਰਦੇ, ਹੁਣ ਸਹੀ ਆ?
ਹਾਂਜੀ, ਹੁਣ ਤਾਂ ਠੀਕ ਹੈ। ਹਾਂਜੀ ਹਾਂਜੀ ਹਾਂਜੀ, ਹੁਣ ਠੀਕ ਹੈ, ਅੱਗੇ ਨਾਲੋਂ ਫਰਕ ਆ। ਅੱਗੇ ਜਿੱਦਾਂ ਲੱਗ ਗਈ ਥੋੜੀ ਜ਼ਿਆਦਾ ਵੀ, ਆਹ ਨਾਲੋਂ ਲੈ ਗਏ ਸੀ ਫੋਟਾ, ਆਹ ਉਦਾਂ ਨਾਲੋਂ ਲੈ ਗਈ, ਇਹ ਵੀ ਉਦੋਂ ਜੋੜ ਦਿੱਤਾ ਉਹਨਾਂ ਨੇ।
ਚਲੋ
ਆਹ ਦੋ ਅੱਧੀਆਂ ਅੱਧੀਆਂ ਸੀਗੀਆਂ, ਹੁਣ ਫਰਕ ਆ, ਫਰਕ ਆ।
ਚਲੋ ਹੌਲੀ ਆਰਾਮ ਆ ਜਾਣਾ, ਕੋਈ ਗੱਲ ਨੀ।
ਹਾਂਜੀ ਹਾਂਜੀ
ਹੁਣ ਰੈਸਟ ਕਰਦੇ, ਘਰੇ ਰੈਸਟ ਕਰਿਓ, ਠੀਕ ਹੈ?
ਹਾਂਜੀ, ਰਸਤੇ ਦੀ। ਹਾਂਜੀ, ਓਕੇ। ਜਦੋਂ ਕੰਮ ਤੇ ਜਾਓਗੇ ਤੁਹਾਡੀ ਆਗਿਆ ਲੈ ਕੇ ਜਾਵਾਂਗੇ, ਕੋਈ ਚੱਕਰ ਨਹੀਂ।
ਨਾ ਨਾ, ਜਿੱਥੇ ਜਾਣਾ ਉਹਨੇ ਵਿੱਕੀ ਨਾਲ ਲੈ ਕੇ ਜਾਇਆ ਕਰੋ ਗੱਡੀ 'ਚ।
ਨਹੀਂ, ਨਾਲ ਹੀ ਹੁੰਦਾ ਵਿਚਾਰਾ, ਤਾਂ ਹੀ ਨਾਲ ਲੈ ਕੇ ਆਇਆ, ਤਾਂ ਫੁੱਫੜ ਜੀ ਨੂੰ ਵੀ ਨਾਲ ਲਿਆਂਦਾ ਨਿਆਣਿਆਂ ਦੇ, ਮੈਂ ਕਿਹਾ ਚਲੋ ਇਹ ਵੀ ਘੁੰਮ ਆਉਣਗੇ।
ਹਾਂਜੀ, ਨਾ ਵਧੀਆ ਕੀਤਾ, ਵਧੀਆ ਕੀਤਾ। ਹਾਂਜੀ ਹਾਂ, ਮੈਂ ਕਿਹਾ ਚਲੋ।
ਹੋਰ ਤੁਸੀਂ ਵੀ ਮਾਰਿਓ ਗੇੜਾ, ਆਇਓ ਜ਼ਰੂਰ।
ਹਾਂਜੀ ਹਾਂ, ਜ਼ਰੂਰ ਆਵਾਂਗੇ ਅੰਕਲ, ਜ਼ਰੂਰ ਆਵਾਂਗੇ।
ਚਲੋ ਠੀਕ ਆ, ਓਕੇ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਓਕੇ ਜੀ,
ਮਹਾਰਾਜ ਬਾਜਾਂ ਵਾਲਿਓ, ਬਾਜਾਂ ਵਾਲਿਓ ਆ ਜਾਓ ਜੀ।
ਓਕੇ ਗਿੱਲ ਸਾਹਿਬ,
ਇੱਕ ਵਧੀਆ ਬਣਾਵੀਂ।
ਵਧੀਆ ਜੀ, ਬਣਾਈ ਸਾਡੀ ਪਾਰਟੀ।
ਆ ਜਾ ਗਿੱਲ ਇਧਰ ਆ।
ਇਹ ਸਾਰਾ ਕੁਝ ਜੋ ਬੋਲੂੰਗਾ ਸਾਰਾ ਵਿੱਚ ਆਊਗਾ।
ਹਾਂਜੀ, ਇੱਕ ਮਿੰਟ ਲਾਲਾ ਫੋਨ ਨੂੰ ਪੁੱਛ ਬੜਾ ਕਿਹੜਾ ਵੀ ਚਾਹੀਦਾ ਉਹਨੂੰ, ਪੁੱਛ ਪੁੱਛ।
ਓਕੇ ਗਿੱਲ ਸਾਹਿਬ, ਮਿਲਦੇ ਹਾਂ ਜੀ।
ਓਕੇ ਜੀ, ਠੀਕ ਹੈ ਜੀ, ਮਿਲਦੇ ਹਾਂ ਛੇਤੀ। ਠੀਕ ਹੈ ਭਾਜੀ, ਮਿਹਰਬਾਨੀ।
ਚਿੜੀਆਂ ਤੋਤੇ ਬਾਜ ਇਦਾਂ ਰੱਖੋ, ਚੈੱਕ ਕਰਨ ਦਾ ਸਾਡਾ ਹੈਗਾ।
ਹਾਂ
ਚੰਗਾ ਜੀ, ਓਕੇ।
ਠੀਕ ਹੈ ਜੀ, ਓਕੇ ਜੀ, ਓਕੇ ਓਕੇ ਭਲਵਾਨ ਜੀ।
ਚੰਗਾ ਸਰ।
ਫਾਈਨਲੀ ਮਿੱਤਰੋ ਘਰੇ ਪਹੁੰਚ ਗਏ ਆਪਾਂ ਤੇ ਸਮਾਂ ਪੌਣੇ ਸੱਤ ਹੋ ਗਿਆ ਆਪਾਂ ਨੂੰ। ਹੋਰ ਫਿਰ ਦਵਿੰਦਰਾ ਕੀ ਹਾਲ ਚਾਲ ਹੈ?
ਠੀਕ ਆ ਭਾਜੀ, ਵਧੀਆ, ਤੁਸੀਂ ਦੱਸੋ ਜੀ, ਠੀਕ ਠਾਕ ਜੀ?
ਚੜ੍ਹਦੀ ਕਲਾ, ਵਧੀਆ ਵਧੀਆ, ਠੀਕ ਠਾਕ।
ਘੁੰਮੇ ਜੀ?
ਅੱਜ ਤਾਂ ਮਾਮਾ ਤੇਰਾ ਗਿਆ ਹੀ ਨਹੀਂ।
ਸਹੀ ਹੈ,
ਅੱਜ ਮਿੱਤਰੋ ਦਵਿੰਦਰ ਸਿੰਘ ਤਾਂ ਨਹੀਂ ਗਿਆ ਕਿਉਂਕਿ ਦਵਿੰਦਰ ਸਿੰਘ ਅੱਜ ਗਿਆ ਵਾ ਸੀ ਓਵਰ ਟਾਈਮ ਕੰਮ ਕਰਨ ਵਾਸਤੇ।
ਸਹੀ ਹੈ ਜੀ।
ਇਹ ਕਹਿੰਦਾ ਵੀ <laughs> ਵੀ
ਸਹੀ।
ਤੇ ਮੈਂ ਆਪਣੇ ਭਾਣਜੇ ਨੂੰ ਕੱਦਾ ਉਡੀਕਦਾ ਸੀ, ਮੈਂ ਕਿਹਾ ਸ਼ਾਨ ਆਏ ਨਹੀਂ, ਫਿਰ ਦੀਦੀ ਨੇ ਦੱਸਿਆ ਕਹਿੰਦੇ ਲੇਟ ਆਉਣਗੇ।
ਕੰਮ ਕਰਨਾ ਜ਼ਰੂਰੀ ਹੈ। ਹਾਂ, ਥੋੜੇ ਲੇਟ ਹੋ ਗਏ ਸੀ, ਰਸਤੇ ਟ੍ਰੈਫਿਕ ਸੀ, ਥੋੜੀ ਥੋੜੀ ਟ੍ਰੈਫਿਕ ਸੀ।
ਮੈਂ ਕਿਹਾ ਅੱਛਾ ਜੀ, ਸਹੀ ਹੈ। ਅੱਛਾ ਜੀ, ਠੀਕ ਠੀਕ ਠੀਕ।
ਸ਼ਾਨ ਵੀ ਨੇ ਬਹੁਤ ਖਾਦੇ ਗੋਲਗੱਪੇ ਅੱਜ।
ਅੱਛਾ ਜੀ।
ਹੋਰ ਹਨਾ
ਮੈਂ ਤਾਂ ਦੋ ਕੀ ਖਾਦੇ ਆ ਇੱਧਰ ਥੱਲੇ ਅੱਠ ਨੌ।
ਨਾ ਨਾ, ਅੱਛਾ ਨੌ ਜਿਹੜੀ ਤੇਰਾ ਬਦਨਾਮ ਕੀਤਾ ਜਾ ਰਿਹਾ ਹੈ।
ਤੈਨੂੰ ਯਕੀਨ ਹੈ ਕਿ ਗੱਲ ਦਾ?
ਯਾ ਯਾ
ਮੈਂ ਫਿਫਟੀ ਫਿਫਟੀ ਜੀ।
ਹਾਂ, ਫਿਫਟੀ ਫਿਫਟੀ ਆ।
ਉਹ ਫਿਰ ਤੁਸੀਂ ਤੁਸੀਂ ਗੋਲ ਗੱਪੇ
ਨਹੀਂ।
ਮੈਨੂੰ ਸੌ ਹੈ।
ਖਾਂਦੇ ਜੀ, ਉੱਦਾਂ ਤੁਸੀਂ ਕੋਈ ਏਦਾਂ ਦੀ ਚੀਜ਼ ਨਹੀਂ ਖਾਂਦੇ ਜਿੰਮ ਜਾਣ ਕਰਕੇ, ਮੈਨੂੰ ਪਤਾ ਹੀ।
ਹਾਂ,
ਪਰ ਗੋਲ ਗੱਪੇ ਸ਼ੌਕੀਨ ਸ਼ੌਂਕ ਤੁਹਾਨੂੰ ਹੈਗਾ ਹੀ ਥੋੜ੍ਹਾ ਜਿਹਾ, ਇਸ ਕਰਕੇ।
ਦੇਖਿਆ ਦੋਨੇ ਪਾਸੇ ਘਰ ਆ ਗਿਆ।
ਗੁਲਾਬ ਜਾਮਣਾ ਦਾ ਵੀ ਸ਼ੌਂਕ ਹੈਗਾ, ਗੋਲ ਗੋਲ ਚੀਜ਼ਾਂ ਦਾ ਸ਼ੌਂਕ ਹੈ।
ਅੱਛਾ,
ਗੋਲ ਗੋਲ ਚੀਜ਼ਾਂ ਸਾਰੀਆਂ ਦਾ ਸ਼ੌਂਕ ਹੈ।
ਸਹੀ ਹੈ। ਚੱਲ ਹੁਣ ਸਾਰੀਆਂ ਸਾਰੀਆਂ ਨੀ ਦੱਸਣੀਆਂ ਹੈਗੀਆਂ ਆਪਾਂ ਨੇ।
ਦਹੀਂ ਭੱਲੇ ਹੋ ਗਏ, ਗੁਲਾਬ ਜਾਮੁਨ।
ਹਾਂ, ਇੰਨੇ ਨਹੀਂ ਪਰਦੇ ਖੋਲੀ ਦੇ ਹੁੰਦੇ।
ਠੀਕ ਆ, ਸਹੀ ਹੈ।
ਠੀਕ ਹੈ, ਠੀਕ।
ਹਾਂ, ਚਲੋ ਬੱਚਾ ਹੀ ਹਲੇ।
ਹਾਂ, ਚਬਤ ਕਰ ਲੈ ਕੱਪੜੇ 'ਚ, ਠੀਕ ਹੈ। ਤੇ ਹੁਣ ਕਰਦੇ ਮਿੱਤਰੋ ਆਪਾਂ ਆਪਣਾ ਕੰਮ ਕਾਜ ਸਟਾਰਟ। ਕੰਮ ਕਾਜ ਸਟਾਰਟ ਤਾਂ ਕਰਤਾ ਆਲਰੇਡੀ, ਕਬਾਬ ਕਬੂਬ ਲਾ ਕੇ ਪੀਸੇ ਪੂਸੇ ਕੱਢਣੇ ਸ਼ੁਰੂ ਕਰਤੇ, ਠੀਕ ਹੈ। ਓਕੇ ਜਾਣਾ ਸਾਰਾ ਕੁਝ।
ਹਾਂਜੀ ਹਾਂਜੀ।
ਤੇ ਆਪਾਂ ਥੋੜਾ ਲੇਟ ਹੋ ਗਏ। ਵੈਸੇ ਮੇਰਾ ਸਬੱਬ ਸੀਗਾ ਬਣਦਾ ਵੀ ਮੈਂ ਸਾਢੇ ਪੰਜ ਵਜੇ ਪਹੁੰਚ ਜਾ, ਫਿਰ ਵੀ ਨਾ ਆਪਾਂ ਜਦੋਂ ਜਾਂਦੇ ਹਾਂ ਕਿਤੇ ਉੱਥੇ ਮਿੱਤਰ ਦੋਸਤ ਮਿਲ ਜਾਂਦੇ ਆ, ਗੱਲਾਂ ਬਾਤਾਂ ਕਰਦੇ ਕਰਦੇ ਤੁਰਦੇ ਤੁਰਦੇ ਸਮਾਂ ਕਾਫੀ ਜ਼ਿਆਦਾ ਹੋ ਜਾਂਦਾ ਹੈ, ਕਿਉਂਕਿ ਕਦੇ ਕਦੇ ਮਿਲਦੇ ਆ ਨਾ।
ਹਾਂਜੀ।
ਤੇ ਬਾਕੀ ਕੁੱਲ ਮਿਲਾ ਕੇ ਮਿੱਤਰੋ ਤੁਸੀਂ ਸਾਰਾ Vlog ਦੇਖਿਆ ਤੇ ਆਪਾਂ ਗਏ ਸੀਗੇ ਅੱਜ ਚਿਸਤੈਰਨਾ, ਲਾਸੀਓ ਵਿੱਚ ਗੁਰੂ ਘਰ ਪੈਂਦਾ, ਉੱਥੇ ਨਗਰ ਕੀਰਤਨ ਸੀਗਾ ਤੇ ਬੜਾ ਸੋਹਣਾ ਸਾਰਾ ਪ੍ਰਬੰਧ ਸੀਗਾ ਤੇ ਬਹੁਤ ਆਪਣੇ ਮੁੰਡਿਆਂ ਨੇ ਸਟਾਲਾਂ ਲਾ ਕੇ ਉੱਥੇ ਸੇਵਾ ਕੀਤੀ। ਤੁਹਾਨੂੰ ਆਪਾਂ ਸਾਰਾ Vlog ਦੇ ਵੀ ਦਿਖਾਇਆ ਹੀ ਆ। ਤੇ ਮੁੰਡੇ ਆਪਣੇ ਯਾਰ ਪੰਜਾਬੀ ਇਦਾਂ ਹੀ ਆ, ਜਿੱਥੇ ਖੜ ਜਾਵੇ ਖੜ ਜਾਣ ਤੇ ਜਿਹੜੇ ਮਰਜ਼ੀ ਮਸਲੇ ਵਿੱਚ ਹੋਵੇ। ਹੁਣ ਦੇਖਿਓ ਪੰਜਾਬ ਦੇ ਵਿੱਚ ਜਿਹੜਾ ਸਿਸਟਮ ਚੱਲਦਾ ਹੈ ਤੇ ਕਿੰਨਾ ਉੱਥੇ ਵਾੜਾ ਹੈ, ਉੱਥੇ ਪੰਜਾਬੀ ਪੂਰਾ ਯੋਗਦਾਨ ਦੇ ਰਹੇ ਆ। ਜਿੱਥੇ ਮਤਲਬ ਪੰਜਾਬੀ ਜਿੱਥੇ ਵੀ ਜਾਣ, ਪੰਜਾਬੀ ਨਵਾਂ ਪੰਜਾਬ ਵਸਾਉਂਦੇ ਨੇ, ਇਹ ਪੱਕੀ ਗੱਲ ਹੈ। ਆਪਣੇ ਮੁੰਡੇ ਯਾਰ ਪੰਜਾਬੀ ਵਾਕਈ ਸਲੂਟ ਹੈ ਮੇਰਾ ਪੰਜਾਬੀ ਭਰਾਵਾਂ ਨੂੰ। ਤੇ ਬਾਕੀ ਸਾਰਾ ਕੁਝ ਬੜਾ ਵਧੀਆ ਰਿਹਾ, ਦੇਖਿਆ ਤੁਸੀਂ। ਤੇ ਹੁਣ ਆਪਾਂ ਆਪਣਾ ਕੰਮ ਸਟਾਰਟ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਅੱਜ ਦਾ Vlog ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ Vlog ਦੇ ਵੀ। ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।